ਇਹਨਾਂ ਨੂੰ ਜੰਮ ਕੇ ਇੱਥੇ ਛੱਡ ਦਿੰਦੇ ਨੇ, ਬਰੀਡਿੰਗ ਕਰੀ ਜਾਂਦੀ, ਐਡੇ ਐਡੇ ਸਾਹਨ ਛੱਡੇ ਹੋਏ ਨੇ ਵਿੱਚ ਇਹਨਾਂ ਦੇ। I'm sorry to say that, ਕੁੜੀਆਂ ਵੀ ਖੜੀਆਂ ਇੱਥੇ, ਇਹ ਬਰੀਡਿੰਗ ਹੁੰਦੀ ਹੈ ਇੱਥੇ। ਛੋਟੇ ਛੋਟੇ ਬੱਚੀਆਂ, ਉਹਨਾਂ ਨੂੰ ਅਸੀਂ ਮੂੰਹ 'ਚ ਦੇਈ ਜਾਂਦੇ ਹਾਂ, ਉਹਨਾਂ ਦੇ ਘਰਾਂ 'ਚੋਂ ਕੱਢ ਕੱਢ ਰੋਟੀਆਂ। ਗਊ ਨੂੰ ਗਰਾਸ ਦਿਓ, ਕਾਹਦਾ ਗਰਾਸ ਦਿਓ? ਪਲ ਪਲ ਕੇ ਐਡੇ ਐਡੇ ਸਾਹਨ ਹੋ ਰਹੇ ਨੇ, ਰਸ਼ੀਅਨ ਟੈਂਕਾਂ 'ਚ ਐਡੇ ਜਿਹੜੇ ਵੱਢ ਵੱਢ ਕੇ ਤੁਸੀਂ ਇਹਨਾਂ ਨੂੰ ਵੇਚੀ ਜਾਂਦੇ ਹੋ। ਮਰਦਾ ਕੌਣ ਹੈ? ਮਰਦੇ ਸਾਡੇ ਜਵਾਕ ਨੇ। ਕੱਲ ਨੂੰ ਮੈਂ ਵੀ ਮਰ ਸਕਦਾ, ਤੁਸੀਂ ਵੀ ਇਸ ਸਮਾਜ ਦੇ ਵਿੱਚੋਂ ਕੋਈ ਵੀ ਐਸੇ ਹਾਦਸੇ ਦਾ ਸ਼ਿਕਾਰ ਹੋ ਸਕਦਾ। ਆਹ ਜਿਹੜੀਆਂ killer Cow ਸੜਕਾਂ ਤੋਂ ਹਟਾਓ। ਮੈਂ ਕਹਿੰਦਾ ਆ ਜਿਹੜੀਆਂ ਇੱਥੇ ਤੁਰੀਆਂ ਫਿਰਦੀਆਂ, ਕਦੇ ਨਾ ਕਦੇ ਇਹਦੇ ਮੂੰਹ 'ਚ ਰੋਟੀ ਮੈਂ ਵੀ ਦਿੱਤੀ ਹੋਊਗੀ। ਮੈਂ ਇਮੋਸ਼ਨਲ ਹੈ, ਮੈਨੂੰ ਬੜਾ ਦੁੱਖ ਆ। ਮੈਂ ਘਰੇ ਇਹ ਬੈਠਾ ਸਾਰਾ ਦਿਨ ਦੇਖੀ ਜਾਂਦੇ ਸੀ, ਹੁਣ ਕੀ ਹੋ ਰਿਹਾ, ਹੁਣ ਕੀ ਹੋ ਰਿਹਾ। ਅੱਜ ਸਵੇਰੇ ਪਤਾ ਲੱਗਿਆ, ਮੈਂ ਆਪਦੇ ਆਫਿਸ ਜਾ ਰਿਹਾ ਸੀਗਾ, ਮੇਰੇ ਨਾਲ ਮੇਰਾ ਬ੍ਰਦਰ ਹੈ ਵੱਡਾ। ਮੈਂ ਕਿਹਾ ਨਹੀਂ ਯਾਰ, ਪਹਿਲਾਂ ਫੋਰਟਿਸ ਚੱਲ, ਇੱਥੋਂ ਦੀ ਹੋ ਕੇ ਗਏ ਆ, ਅੱਗੇ ਜਾਵਾਂਗੇ। ਬਟ ਮੇਰੀ ਹੱਥ ਬੰਨ ਕੇ ਬੇਨਤੀ ਹੈ ਕੱਲੇ ਕੱਲੇ ਬਸ਼ਿੰਦੇ ਨੂੰ, ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ, ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਐ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ। ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ। ਮੇਰੇ ਨਾਲ ਦੋ ਵਾਰੀ ਹੋਇਆ ਹੋਇਆ। ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ, ਡੀਸੀ ਆਫਿਸ 'ਚ ਵਾੜੋ, ਐਸਡੀ ਆਫਿਸ 'ਚ ਵਾੜੋ, ਪੁਲਿਸ ਵਾਲੇ ਆਉਂਦੇ ਪੁਲਿਸ ਦਾ ਥਾਣੇ 'ਚ ਧੱਕੋ ਇਹਨਾਂ ਨੂੰ, ਤੁਹਾਡੀ ਮਾਂ ਹੈ। ਜਿਹੜਾ ਬੰਦਾ ਕਹਿੰਦਾ ਮੇਰੀ ਮਾਂ ਹੈ, ਸਰਕਾਰ ਕਹਿੰਦੀ ਹੈ ਕਾਓ ਮਾਂ ਹੈ ਸਾਡੀ, ਸਰਕਾਰ ਦਾ ਜਿੱਥੇ ਜਿੱਥੇ ਆਫਿਸ ਨੇ ਉਹਨਾਂ ਨੂੰ ਵਾੜੋ ਉੱਥੇ ਜਾ ਕੇ।